ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭਾਰਤ ਹਿੰਦੁਸਤਾਨ ਵਿੱਚ ਹਜ਼ਾਰਾਂ ਹੀ ਵਿਦਵਾਨ, ਤਪਸਵੀ, ਗਿਆਨੀ ਪੈਦਾ ਹੋਏ ਆ। ਇੱਥੋਂ ਤੱਕ ਕਿ ਹਿੰਦੁਸਤਾਨ ਨੂੰ ਰਿਸ਼ੀ ਮੁਨੀਆਂ ਦੀ ਧਰਤੀ ਵੀ ਕਿਹਾ ਜਾਂਦਾ। ਇੰਨੇ ਇੰਨੇ ਚੋਟੀ ਦੇ ਵਿਦਵਾਨ, ਗਿਆਨੀ, ਰਹਿਬਰ, ਮਹਾਂਪੁਰਸ਼ ਹੋਏ ਆ, ਜਿਨ੍ਹਾਂ ਨੇ ਗੁਰੂ ਪਿਆਰਿਓ ਮੈਡੀਟੇਸ਼ਨ ਕੀਤਾ, ਧਿਆਨ ਲਗਾਇਆ ਤੇ ਉਸ ਸੱਚੇ ਪਿਤਾ ਪਰਮਾਤਮਾ ਅਕਾਲ ਪੁਰਖ ਨੂੰ ਪਾਇਆ। ਪਰ ਬੜੀ ਅਫਸੋਸ ਵਾਲੀ ਗੱਲ ਆ, ਸਾਡੇ ਕੋਲੋਂ ਇੰਨਾ ਗਿਆਨ ਦਾ ਖਜ਼ਾਨਾ ਹੋਣ ਦੇ ਬਾਵਜੂਦ ਵੀ ਸਾਡਾ ਦੇਸ਼, ਸਾਡੇ ਲੋਕ ਦਿਨ ਪ੍ਰਤੀ ਦਿਨ ਤਰੱਕੀ ਨਹੀਂ ਕਰ ਰਹੇ। ਤਰੱਕੀ ਉਹ ਨਹੀਂ ਆ ਵੀ ਆਪਾਂ ਕੋਠੀਆਂ ਲੈ ਲਈਆਂ, ਕਾਰਾਂ ਲੈ ਲਈਆਂ, ਨਹੀਂ। ਤਰੱਕੀ ਇਹ ਆ ਕਿ ਆਪਾਂ ਤੰਦਰੁਸਤ ਕਿੰਨੇ ਆ, ਸਾਡੇ ਘਰਾਂ ਵਿੱਚ ਸੁੱਖ ਕਿੰਨਾ ਆ, ਸਾਡੇ ਮਨ ਵਿੱਚ ਸ਼ਾਂਤੀ ਕਿੰਨੀ ਆ, ਅਸੀਂ ਇੱਕ ਦੂਜੇ ਦੀ ਕਿੰਨੀ ਕੁ ਬਾਂਹ ਫੜਦੇ ਆ, ਸਾਡੇ ਅੰਦਰ ਇਨਸਾਨੀਅਤ ਕਿੰਨੀ ਆ। ਕਿਉਂਕਿ ਭਾਰਤ ਵਿੱਚ ਸਾਧੂ ਸੰਤ ਬਾਬੇ ਸ਼ੁਰੂ ਤੋਂ ਹੀ, ਉਸ ਅੱਜ ਦੇ ਸਾਧੂ ਸੰਤ ਨਹੀਂ ਗੁਰੂ ਪਿਆਰਿਓ, ਜਦੋਂ ਸਿਕੰਦਰ ਨੇ ਹਿੰਦੁਸਤਾਨ ਆਇਆ ਤੇ ਉਹਨੇ ਵਾਪਸ ਜਾਣਾ ਸੀ, ਤਾਂ ਉਸਨੇ ਆਖਿਆ ਕਿ ਮੈਂ ਕੋਈ ਨਾ ਕੋਈ ਭਾਰਤ ਵਿੱਚੋਂ ਵਡਮੁੱਲੀ ਚੀਜ਼ ਲੈ ਕੇ ਜਾਵਾਂਗਾ। ਸਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਸਿਕੰਦਰ ਰਾਜਾ ਉਹ ਸੀ ਜਿਹਨੇ ਕਹਿੰਦੇ ਦੁਨੀਆ ਜਿੱਤੀ ਆ। ਤੇ ਜਦੋਂ ਉਹਨੇ ਆਪਣੇ ਵਜ਼ੀਰ ਨੂੰ ਇੰਨੀ ਗੱਲ ਆਖੀ ਵੀ ਜਾ ਕੋਈ ਵਡਮੁੱਲੀ ਚੀਜ਼ ਲੈ ਕੇ ਆ ਜਿਹੜੀ ਮੈਂ ਯਾਦਗਾਰੀ ਨਾਲ ਲੈ ਕੇ ਜਾਵਾਂ, ਤਾਂ ਉਹਨੇ ਕਿਹਾ ਕਿ ਮਹਾਰਾਜਾ ਜੀ, ਭਾਰਤ ਵਿੱਚ ਤਾਂ ਇੱਕੋ ਚੀਜ਼ ਵਡਮੁੱਲੀ ਆ, ਉਹ ਆ ਭਾਰਤ ਦੇ ਸਾਧੂ ਸੰਤ, ਫਕੀਰ, ਸੰਨਿਆਸੀ, ਤਪਸਵੀ। ਤੇ ਉਹ ਕਹਿੰਦੇ ਜਾਓ ਕੋਈ ਫਕੀਰ ਲੈ ਕੇ ਆਓ। ਲਾਗੇ ਦੇ ਨੇੜਲੇ ਪਿੰਡ 'ਚ ਗਏ, ਉੱਥੇ ਇੱਕ ਫਕੀਰ ਬੈਠਾ ਹੋਇਆ ਸੀ। ਸਿਪਾਹੀ ਗਏ ਆ ਤੇ ਸਿਪਾਹੀਆਂ ਨੇ ਜਾ ਕੇ ਆਖਿਆ ਕਿ ਭਾਈ ਚੱਲ, ਤੈਨੂੰ ਰਾਜੇ ਨੇ ਬੁਲਾਇਆ ਆ। ਤੇ ਉਹ ਆਖਦਾ ਕਿ ਭਾਈ ਮੈਨੂੰ ਰਾਜੇ ਨੇ ਬੁਲਾਇਆ ਆ ਤੇ ਮੇਰੀ ਤੇ ਮਰਜ਼ੀ ਨਹੀਂ ਹੈਗੀ ਜਾਣ ਦੀ, ਤੇ ਨਾ ਹੀ ਮੈਂ ਜਾਣਾ ਆ। ਉਹ ਕਹਿੰਦਾ ਵੀ ਰਾਜਾ ਤੈਨੂੰ ਸੋਨੇ, ਚਾਂਦੀ, ਹੀਰੇ, ਜਵਾਹਰਾਤ ਨਾਲ ਤੋਲ ਦੇਵੇਗਾ, ਤੈਨੂੰ ਆਪਣੇ ਨਾਲ ਰੱਖੇਗਾ, ਤੈਨੂੰ ਸੁੰਦਰ ਸੁੰਦਰ ਪੁਸ਼ਾਕਾਂ ਪਾਈਆਂ ਜਾਣਗੀਆਂ, ਤੈਨੂੰ ਵਧੀਆ ਤੋਂ ਵਧੀਆ ਭੋਜਨ ਛਕਾਇਆ ਜਾ ਜਾਏਗਾ, ਤੇਰੀ ਜ਼ਿੰਦਗੀ ਸਵਰ ਜਾਏਗੀ, ਐਸ਼ੋ ਆਰਾਮ ਕਰੇਗਾ, ਆਨੰਦ ਵਿੱਚ ਰਹੇਗਾ। ਤੇ ਉਹ ਸਾਧੂ ਸੰਤ ਕਹਿੰਦਾ ਆ ਕਿ ਮੈਂ ਤੇ ਪਹਿਲਾਂ ਹੀ ਆਨੰਦ ਵਿੱਚ ਆ, ਮੈਂ ਤੇ ਪਹਿਲਾਂ ਹੀ ਬੜਾ ਖੁਸ਼ ਆ, ਤੇ ਜਿਹੜੀਆਂ ਚੀਜ਼ਾਂ ਤੁਸੀਂ ਮੈਨੂੰ ਦੇ ਰਹੇ ਹੋ ਮੈਂ ਨਹੀਂ ਇਹ ਲੈਣਾ ਚਾਹੁੰਦਾ, ਇਹ ਮੇਰੇ ਵਾਸਤੇ ਵਿਅਰਥ ਆ, ਇਹ ਮੇਰੇ ਵਾਸਤੇ ਮਿੱਟੀ ਆ।
ਤੇ ਉਹਨਾਂ ਨੇ ਆਖਿਆ ਵੀ ਜੇ ਤੂੰ ਸਾਡੇ ਨਾਲ ਨਹੀਂ ਗਿਆ ਭਾਈ, ਤੇ ਆਪਾਂ ਫਿਰ ਤੇਰੀ ਧੌਣ ਲਾਹ ਦਿਆਂਗੇ। ਸਿਪਾਹੀ ਗੁੱਸੇ ਵਿੱਚ ਆ ਗਏ ਤੇ ਉਹਨੇ ਕਿਹਾ, ਮਾਰ ਦੋ, ਜੇ ਮਾਰਨ ਤੇ ਹੀ ਆ ਗਏ ਤੇ ਮਾਰ ਦੋ, ਮੈਨੂੰ ਕੋਈ ਮੌਤ ਦਾ ਡਰ ਨਹੀਂ। ਹੁਣ ਸਿਪਾਹੀ ਵੀ ਹੈਰਾਨ ਪਰੇਸ਼ਾਨ ਹੋ ਗਏ ਵੀ ਇਹਨੂੰ ਇੰਨੇ ਲਾਲਚ ਦਿੱਤੇ ਆ ਹੀਰੇ ਜਵਾਹਰਾਤ ਤੇ ਮਹਿਲ ਮਾੜੀਆਂ ਸੁੰਦਰ ਪੋਸ਼ਾਕਾਂ ਦੇ, ਇਹ ਮੰਨਿਆ ਨਹੀਂ ਤੇ ਮੌਤ ਦਾ ਵੀ ਇਹਨੂੰ ਕੋਈ ਡਰ ਨਹੀਂ ਆ। ਇਹ ਕਹਿੰਦਾ ਮਾਰ ਦੋ, ਮੈਂ ਨਹੀਂ ਜਾਣਾ। ਤੇ ਉਹਨਾਂ ਨੇ ਜਾ ਕੇ ਤੇ ਇਹ ਸਾਰੀ ਵਾਰਤਾਲਾਪ ਜਿਹੜੀ ਆ ਉਹ ਆਪਣੇ ਸਿਕੰਦਰ ਨੂੰ ਸੁਣਾਈ। ਉਹ ਫਕੀਰ ਤੇ ਕਹਿੰਦਾ ਕਿ ਮੈਨੂੰ ਜਾਨੋਂ ਮਾਰ ਦੋ, ਪਰ ਮੈਂ ਕਿਤੇ ਨਹੀਂ ਜਾਣਾ। ਰਾਜਾ ਵੀ ਹੈਰਾਨ ਹੋ ਗਿਆ, ਸਿਕੰਦਰ ਵੀ, ਵੀ ਐਸਾ ਕਿਹੜਾ ਸਾਧੂ ਸੰਤ ਫਕੀਰ ਆ ਗਿਆ ਜਿਹਨੂੰ ਮੌਤ ਦਾ ਹੀ ਡਰ ਨਹੀਂ ਆ। ਜਦੋਂ ਜਾ ਕੇ ਸਿਕੰਦਰ ਨੇ ਮੱਥਾ ਟੇਕਿਆ ਤੇ ਆਖਿਆ ਵੀ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ। ਤੇ ਉਹਨਾਂ ਕਿਹਾ ਕਿ ਨਹੀਂ ਰਾਜਾ, ਅਸੀਂ ਜਿੱਥੇ ਆ ਅਸੀਂ ਆਨੰਦ 'ਚ ਆ, ਅਸੀਂ ਖੁਸ਼ ਆ, ਤੂੰ ਸਾਨੂੰ ਮਾਰ ਵੀ ਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਰਾਜਾ ਬੜਾ ਹੈਰਾਨ ਹੋਇਆ, ਉਹ ਕਹਿੰਦਾ ਵੀ ਇਹ ਸੱਚੀ ਸਾਧੂ ਸੰਤ ਆ, ਸਾਧੂ ਸੰਤ ਜਿਨ੍ਹਾਂ ਨੇ ਮੌਤ ਤੇ ਜਿੱਤ ਪ੍ਰਾਪਤ ਕਰ ਲਈ ਆ, ਜਿਨ੍ਹਾਂ ਨੂੰ ਮੌਤ ਵੀ ਨਹੀਂ ਡਰਾ ਸਕਦੀ। ਅੱਜ ਸਾਨੂੰ ਸਾਰਿਆਂ ਨੂੰ ਕਾਹਦਾ ਡਰ ਆ? ਮੌਤ ਦਾ ਡਰ ਆ।